ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿੰਨੇ ਵੀ ਸਾਡੇ ਇਸ ਵੇਲੇ SadeAala Radio ਨਾਲ ਜੁੜੇ ਹੋਏ ਪਰਿਵਾਰਕ ਮੈਂਬਰ ਆ, ਸਭ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਰੱਖੜ ਪੁੰਨਿਆ ਦੀ। ਇਸ ਮੌਕੇ ਦੇ ਉੱਪਰ ਅਕਾਲੀ ਦਲ ਕਾਨਫਰੰਸ 'ਚ ਵਿਰੋਧੀਆਂ ਤੇ ਹਮਲਾ ਕੀਤਾ ਗਿਆ ਜੀ ਅਕਾਲੀ ਦਲ ਦੇ ਵੱਲੋਂ।
ਬਿਲਕੁਲ ਜੀ ਬਿਲਕੁਲ। ਦੇਖੋ, ਗੱਲ ਤਾਂ ਇਹ ਹੈ ਵੀ ਜਿਹੜੇ ਰੱਖੜ ਪੁੰਨਿਆਂ ਦਾ ਮੌਕਾ ਨਾ, ਹਰ ਸਾਲ ਹੀ ਉਦੋਂ ਸਿਆਸੀ ਇਕੱਠ ਜੁੜਦੇ ਆ। ਸਿਆਸੀ ਲੋਕਾਂ ਦੇ ਵੱਲੋਂ ਕਹਿੰਦੇ ਆ ਵੀ ਕੀੜੇ ਕੱਢ ਪ੍ਰੋਗਰਾਮ ਕੀਤੇ ਜਾਂਦੇ ਆ। ਇੱਕ ਦੂਜੇ ਦੇ ਖਿਲਾਫ ਜੋ ਕੁਝ ਕਹਿ ਸਕਦੇ ਆ ਕਹਿੰਦੇ ਆ, ਜੋ ਕੁਝ ਨਹੀਂ ਕਹਿਣਾ ਚਾਹੀਦਾ ਉਹ ਵੀ ਕਹਿੰਦੇ ਆ। ਤੇ ਫਿਰ ਬਾਬਾ ਬਕਾਲਾ ਦੇ ਵਿੱਚ ਲੰਘੇ ਕੱਲ ਰੱਖੜ ਪੁੰਨਿਆਂ ਦੇ ਮੇਲੇ ਦੇ ਮੌਕੇ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਸਿਆਸੀ ਇਕੱਠ ਜਿਹੜੇ ਉਹ ਰਚਾਏ ਗਏ ਆ ਜਾਂ ਕਰੀਏ ਰੱਖੇ ਗਏ ਆ। ਇਹਨਾਂ ਇਕੱਠਾਂ ਦੇ ਵਿੱਚ ਉਹਨਾਂ ਨੇ ਇੱਕ ਦੂਜੇ ਦੇ ਉੱਤੇ ਜੋ ਜੋ ਤਵੇ ਤੁਵੇ ਲਾ ਸਕਦੇ ਉਹ ਲਾਏ ਆ। ਉਹਨਾਂ ਨੇ ਇਹ ਗੱਲ ਕਹੀ, ਜਿਵੇਂ ਅਕਾਲੀ ਦਲ ਦੀ ਜਿਹੜੀ ਕਾਨਫਰੰਸ ਸੀਗੀ ਉਹਦੇ ਵਿੱਚ ਉਹਨਾਂ ਨੇ ਵਿਰੋਧੀਆਂ ਦੇ ਉੱਤੇ ਰਗੜੇ ਲਾਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਵੇਲੇ ਬਹੁਤ ਮੰਦੜੇ ਹਾਲ ਹੋਏ ਪਏ ਆ। ਤੇ ਲੰਘੇ ਕੱਲ ਬਿਕਰਮ ਸਿੰਘ ਮਜੀਠੀਆ ਨੇ, ਸੁਖਬੀਰ ਬਾਦਲ ਨੇ ਤੇ ਜਿਹੜੇ ਬੰਦੀ ਸਿੰਘ ਹੁਣੇ ਹੁਣੇ ਜੇਲ੍ਹ ਦੇ ਵਿੱਚੋਂ ਆਏ ਆ ਭਾਈ ਗੁਰਦੀਪ ਖੇੜਾ, ਉਹਨਾਂ ਨੇ ਵੀ ਇੱਥੇ ਰਗੜੇ ਲਾਏ ਆ। ਗੁਰਦੀਪ ਖੇੜਾ ਨੇ ਤਾਂ ਇਹ ਵੀ ਗੱਲ ਕਹੀ ਆ ਵੀ ਖਾਲਿਸਤਾਨ ਦੇ ਨਾਂ ਦੇ ਉੱਤੇ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਬਹੁਤੇ ਲੋਕ ਰੁਪਈਏ ਇਕੱਠੇ ਕਰਨ ਤੋਂ ਬਿਨਾਂ ਹੋਰ ਕੁਝ ਨਹੀਂ ਕਰਦੇ। ਉਹ ਕਹਿੰਦੇ ਵੀ ਖਾਲਿਸਤਾਨ ਦਾ ਨਾਂ ਵੇਚਦੇ ਆ। ਉਹਨਾਂ ਨੇ ਕਿਹਾ ਜੀ ਕਿ ਸਿਰਫ ਤੇ ਸਿਰਫ ਪੈਸੇ ਇਕੱਠੇ ਕਰਨ ਦਾ ਇੱਕ ਜ਼ਰੀਆ ਬਣਾਇਆ, ਮਾਵਾਂ ਦੇ ਪੁੱਤ ਇੱਥੇ ਮਰਵਾਓ ਤੇ ਆਪ ਬਾਹਰ ਬੈਠੇ ਰੁਪਈਏ ਇਕੱਠੇ ਕਰੀ ਜਾਓ, ਬਸ ਇੰਨੀ ਗੱਲ ਰਹਿ ਗਈ ਆ। ਦੂਜੀ ਗੱਲ ਇਹ ਵੀ ਸੁਖਬੀਰ ਬਾਦਲ ਨੇ ਆਖਿਆ ਵੀ ਜਿਹੜੇ ਲੋਕ ਕੱਲ੍ਹ ਤੱਕ ਸਾਡੇ ਨਾਲ ਰਹੇ ਤੇ ਅੱਜ ਉਹ ਕਹਿੰਦੇ ਵੀ ਅਕਾਲੀ ਦਲ ਸਹੀ ਨਹੀਂ ਤੇ ਉਹ ਆਪ ਕਿੱਥੇ ਸਹੀ ਹੋ ਗਏ। ਤੀਜੀ ਗੱਲ ਉਹਨਾਂ ਨੇ ਇਹ ਕਹੀ ਹੈ ਜੀ ਕਿ ਬੀਜੇਪੀ ਇਸ ਵੇਲੇ ਪੰਥਕ ਜਥੇਬੰਦੀ ਦੇ ਵਿੱਚ ਫੁੱਟ ਪਾਉਣ ਦਾ ਕੰਮ ਕਰਦੀ ਹੈ, ਗੁਰਧਾਮ ਖੋਹਣ ਦਾ ਕੰਮ ਕਰ ਰਹੀ ਹੈ, ਕਮੇਟੀਆਂ ਜਿਹੜੀਆਂ ਉਹ ਖੋਹਣ ਦਾ ਕੰਮ ਕਰ ਰਹੀ ਹੈ। ਹਰਿਆਣੇ ਵਾਲੀ ਜਿਹੜੀ ਕਮੇਟੀ ਆ, ਦਿੱਲੀ ਵਾਲੀ ਕਮੇਟੀ, ਉਹਨਾਂ ਦੇ ਵਿੱਚ ਘੁਸਪੈਠ ਕਿਵੇਂ ਕੀਤੀ ਆਪਾਂ ਜਾਣਦੇ ਹਾਂ। ਬਿਕਰਮ ਮਜੀਠੀਆ ਨੇ ਖਾਸੇ ਤਵੇ ਲਾਏ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜੇ ਕਹਿੰਦੇ ਵੀ ਅਕਾਲੀ ਦਲ ਸੁਧਾਰ ਲਹਿਰ ਚਲਾਉਂਦੇ ਆ, ਉਹ ਪਹਿਲਾਂ ਆਪਦੇ ਵਿੱਚ ਤਾਂ ਸੁਧਾਰ ਕਰ ਲੈਣ। ਜਦੋਂ ਤੱਕ ਅਕਾਲੀ ਦਲ ਤਾਕਤ ਦੇ ਵਿੱਚ ਸੀ ਮਜ਼ੀਰੀਆਂ ਮਾਣਦੇ ਰਹੇ ਆ, ਅੱਜ ਕਮਜ਼ੋਰ ਸਥਿਤੀ ਵਿੱਚ ਆ, ਅੱਜ ਅਕਾਲੀ ਦਲ 'ਚ ਸੁਧਾਰ ਦੀ ਲੋੜ ਮਹਿਸੂਸ ਹੋਣ ਲੱਗ ਪਈ ਆ। ਇੱਦਾਂ ਦੀਆਂ ਗੱਲਾਂ ਨਾਲ ਰਗੜੇ ਲੱਗੇ ਆ। ਉਧਰ ਪਤਾ ਲੱਗਾ ਜੀ ਕਿ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਮਰਥਕ ਆ ਉਹਨਾਂ ਨੇ ਵੀ ਚੰਗਾ ਇਕੱਠ ਕੀਤਾ। ਉੱਥੇ ਪਤਾ ਲੱਗਾ ਜੀ ਕਿ 7 ਮਤੇ ਪਾਸ ਕੀਤੇ ਗਏ ਅਤੇ ਸ਼੍ਰੋਮਣੀ ਕਮੇਟੀ ਚੋਣਾਂ ਵਾਸਤੇ ਵੋਟਾਂ ਵੱਧ ਤੋਂ ਵੱਧ ਬਣਾਈਆਂ ਜਾਣ, ਇਸ ਗੱਲ ਨੂੰ ਜਿਹੜਾ ਮਹੱਤਵ ਦਿੱਤਾ ਗਿਆ। ਤੇ ਲੰਘੇ ਕੱਲ ਅੰਮ੍ਰਿਤਪਾਲ ਸਿੰਘ ਦੇ ਬਾਪੂ ਤਰਸੇਮ ਸਿੰਘ ਨੇ ਗੱਲ ਕਹੀ ਹੈ ਕਿ ਜੇਕਰ 20 ਅਗਸਤ ਤੱਕ ਮੇਰੇ ਪੁੱਤ ਨੂੰ ਤੇ ਉਹਦੇ ਬਾਕੀ ਸਾਥੀਆਂ ਨੂੰ ਰਿਹਾ ਨਾ ਕੀਤਾ ਗਿਆ ਤਾਂ ਅਸੀਂ ਉਸ ਤੋਂ ਬਾਅਦ ਅਕਤੂਬਰ ਤੋਂ ਬਾਅਦ 20 ਅਕਤੂਬਰ ਤੱਕ ਜੇਕਰ ਮੇਰੇ ਪੁੱਤ ਨੂੰ ਤੇ ਬਾਕੀ ਸਾਥੀਆਂ ਨੂੰ ਰਿਹਾ ਨਾ ਕੀਤਾ ਗਿਆ ਤਾਂ 20 ਅਕਤੂਬਰ ਤੋਂ ਬਾਅਦ ਅਸੀਂ ਵੱਡੇ ਪੱਧਰ ਤੇ ਸੰਘਰਸ਼ ਉਲੀਕਾਂਗੇ। ਉਧਰ ਪਤਾ ਲੱਗਾ ਜੀ ਕਿ ਸਿਮਰਨਜੀਤ ਮਾਨ ਹੋਰਾਂ ਦੀ ਪਾਰਟੀ ਨੇ ਵੀ ਵੱਡਾ ਇਕੱਠ ਰਚਾਇਆ। ਸੋ ਬਾਬਾ ਬਕਾਲਾ ਦੇ ਵਿੱਚ ਲੰਘੇ ਕੱਲ ਸਿਆਸੀ ਇਕੱਠ ਬਹੁਤ ਹੋਏ ਆ।
ਸਾਰੀਆਂ ਸਿਆਸੀ ਪਾਰਟੀਆਂ ਨੇ ਇੱਕ ਦੂਜੇ ਉੱਤੇ ਰੱਜ ਕੇ ਰਗੜੇ ਲਾਏ ਆ, ਪਰ ਭਗਵੰਤ ਮਾਨ ਨੇ ਕੱਲ੍ਹ ਇਹ ਗੱਲ ਕਹੀ ਆ, ਜਿਹੜੇ ਲੋਕ ਅੱਜ ਪੰਥ ਦੀਆਂ ਬਾਤਾਂ ਪਾਉਂਦੇ ਵੀ ਭਾਈ ਪੰਥ ਲਈ ਆਹ ਕੁਛ ਕਰਨਾ ਚਾਹੀਦਾ, ਪੰਥ ਲਈ ਇਉਂ ਹੋਣਾ ਚਾਹੀਦਾ, ਉਹਨਾਂ ਲੋਕਾਂ ਨੇ ਕਦੇ ਲੋਕ ਸਭਾ ਦੇ ਵਿੱਚ ਮੂੰਹ ਖੋਲ੍ਹਿਆ? ਉਹਨਾਂ ਲੋਕਾਂ ਨੇ ਕਦੇ ਲੋਕ ਸਭਾ ਦੇ ਵਿੱਚ ਲੋਕ ਪੱਖੀ ਗੱਲ ਕੀਤੀ ਆ? ਕਦੇ ਇਹਦੇ ਬਾਰੇ ਵੀ ਉੱਤਰ ਦੇਣਾ ਚਾਹੀਦਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ, ਕਹਿੰਦੇ ਭਗਵੰਤ ਮਾਨ ਹੋਰਾਂ ਨੇ ਵੀ ਅੱਜ ਜਿਹੜੀ ਤੁਸੀਂ ਗੱਲ ਦਾ ਜ਼ਿਕਰ ਕੀਤਾ ਵੀ ਵਾਹਵਾ ਰਗੜੇ ਲਗਾਏ ਨੇ, ਪਰ ਗੱਲ ਇਹ ਹੈ ਕਿ ਉਹਨਾਂ ਨੇ ਰਗੜੇ ਲਗਾਤੇ, ਉਧਰ ਦੂਸਰੀ ਪਾਰਟੀ ਨੇ ਰਗੜੇ ਲਗਾਤੇ, ਸਿਰਫ ਤੇ ਸਿਰਫ ਰਗੜੇ ਹੀ ਲੱਗੇ ਨੇ, ਹੋਰ ਕੁਝ ਨਹੀਂ ਹੋਇਆ ਜੀ।
ਦੇਖੋ, Punjab ਦੀ ਰਾਜਨੀਤੀ ਹੈਗੀ ਰਗੜਾ ਪੱਟੀ, ਉਹ ਜਿਵੇਂ ਨਿਹੰਗ ਸਿੰਘ ਸ਼ਰਦਾਈ ਮੌਕੇ ਰਗੜਾ ਲਾਉਂਦੇ ਹੁੰਦੇ ਆ ਨਾ, ਤੇ ਇਹ ਉਸ ਤਰੀਕੇ ਦੇ ਨਾਲ ਸਿਆਸੀ ਪਾਰਟੀਆਂ ਦੇ ਆਗੂ ਸਿਆਸੀ ਰਗੜੇ ਲਾਉਂਦੇ ਆ। ਤੇ ਖਬਰਾਂ ਵੀ ਅੱਜ ਕੱਲ੍ਹ ਇਹੀ ਬਣਦੀਆਂ ਆ। ਮੈਂ ਅਖਬਾਰਾਂ ਪੜ੍ਹ ਕੇ ਹਟਿਆ ਹੁਣੇ, ਰੱਖੜ ਪੁੰਨਿਆਂ ਦੇ ਮੇਲੇ ਵਿੱਚ ਫਲਾਣਿਆਂ ਨੇ ਫਲਾਣਿਆਂ ਨੂੰ ਲਾਏ ਰਗੜੇ, ਫਲਾਣਿਆਂ ਨੇ ਫਲਾਣਿਆਂ ਨੂੰ ਲਾਏ ਰਗੜੇ, ਬਸ ਆਹ ਰਗੜੇ ਰੁਗੜੇ ਹੀ ਚੱਲਦੇ ਆ। ਤੇ ਗੱਲ ਇਹ ਜੀ ਕਿ Punjab ਦੇ ਲੋਕਾਂ ਨੂੰ ਵੀ ਤਾਂ ਰਗੜੇ ਰੁਗੜੇ 'ਚੋਂ ਸਵਾਦ ਆਉਂਦਾ ਹੁੰਦਾ। ਆਪਾਂ ਵੀ ਤਾਂ ਸਵਾਦਾਂ ਪੱਟੇ Punjabi ਆ ਨਾ, ਸ਼ਬਦਕ ਸਵਾਦ ਵੀ ਸਾਨੂੰ ਚਾਹੀਦਾ। ਉਹਨੇ ਉਹਨੂੰ ਐ ਕਹਿਤਾ, ਇਹਨੇ ਉਹਨੂੰ ਐ ਕਹਿਤਾ, ਜਾਂਦੇ ਆਪਾਂ ਮੱਥਾ ਟੇਕਣ ਦੇ ਲਈ ਆ, ਸੁਣ ਕੇ ਆਪਾਂ ਰਗੜੇ ਨੂੰ ਵਿਚਾਰ ਆਉਂਦੇ ਆ, ਤੇ ਫਿਰ ਆਪਾਂ ਹੈਗੇ ਸਾਰੇ ਇੱਕੋ ਜਿਹੇ ਹੀ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਹੁਣ ਕਹਿੰਦੇ ਕੇਂਦਰ ਦੀ ਪ੍ਰਵਾਨਗੀ ਦੇ ਪਿੱਛੋਂ ਗੁਰਮੀਤ ਸਿੰਘ ਖੁੱਡੀਆਂ ਹੋਰੀ ਕੈਨੇਡਾ ਪਹੁੰਚੇ ਨੇ।
ਹਾਂ ਬਿਲਕੁਲ ਜੀ, ਜਦੋਂ ਕੋਈ ਵੀ ਮੰਤਰੀ ਹੋਵੇ, ਉਹ ਭਾਵੇਂ Punjab ਦਾ ਤੇ ਭਾਵੇਂ ਕਿਸੇ ਹੋਰ ਸੂਬੇ ਦਾ ਜਾਂ ਮੁੱਖ ਮੰਤਰੀ ਹੋਵੇ, ਉਹਨਾਂ ਨੂੰ ਕੇਂਦਰ ਤੋਂ ਪਰਮਿਸ਼ਨ ਲੈ ਕੇ, ਇਜਾਜ਼ਤ ਲੈ ਕੇ ਫੇਰ ਹੀ ਬਾਹਰ ਜਾਣਾ ਹੁੰਦਾ। ਤੇ ਪਿਛਲੇ ਦਿਨੀ ਆਪਾਂ ਜਾਣਦੇ ਕਿ Punjab ਦੇ ਮੁੱਖ ਮੰਤਰੀ ਨੇ ਪੈਰਿਸ ਜਾਣ ਦੇ ਲਈ ਇਜਾਜ਼ਤ ਮੰਗੀ ਸੀ ਕੇਂਦਰ ਤੋਂ ਵੀ ਭਾਈ ਮੈਂ ਉੱਥੇ ਖਿਡਾਰੀਆਂ ਦਾ ਕੁਆਟਰ ਫਾਈਨਲ ਦੇ ਵਿੱਚ ਹੌਸਲਾ ਵਧਾ ਕੇ ਆਉਣਾ ਚਾਹੁੰਦਾ ਉੱਥੇ ਹਾਜ਼ਰ ਹੋ ਕੇ, ਪਰ ਉਹ ਨਹੀਂ ਸੀ, ਇਜਾਜ਼ਤ ਨਹੀਂ ਮਿਲੀ। ਬਾਅਦ ਦੇ ਵਿੱਚ ਭਗਵੰਤ ਮਾਨ ਹੋਰਾਂ ਨੇ ਤਵਾ ਵੀ ਲਾਇਆ ਸੀ ਵੀ ਪ੍ਰਧਾਨ ਮੰਤਰੀ ਸਿਰਫ ਖੁਦ ਹੀ ਸੈਰ ਸਪਾਟੇ ਚਾਹੁੰਦੇ ਆ, ਹੋਰ ਕਿਸੇ ਨੂੰ ਬਾਹਰ ਜਾਣ ਹੀ ਨਹੀਂ ਦੇਣਾ ਚਾਹੁੰਦੇ। ਪਰ ਪਤਾ ਲੱਗਾ ਜੀ ਫਿਰ ਚੇਤਨ ਸਿੰਘ ਜੌੜੇ ਮਾਜਰਾ ਦੀ ਗੱਲ ਕਰ ਲਓ, ਜਿਹੜੇ Punjab ਦੇ ਕੈਬਨਿਟ ਮੰਤਰੀ ਆ, ਇਹ ਪਤਾ ਲੱਗਾ ਸੀਗਾ ਵੀ ਕੈਨੇਡਾ ਜਾਣਾ ਸੀਗਾ ਤੇ ਕੇਂਦਰ ਨੇ ਪਰਮਿਸ਼ਨ ਨਹੀਂ ਦਿੱਤੀ, ਇਸ ਦੇ ਬਾਵਜੂਦ ਵੀ ਜਾ ਆਏ ਸੀਗੇ। ਤੇ ਹੁਣ ਪਤਾ ਲੱਗਾ ਵੀ ਗੁਰਮੀਤ ਸਿੰਘ ਖੁੱਡੀਆਂ, ਜਿਹੜੇ ਕਿ Punjab ਦੇ ਖੇਤੀਬਾੜੀ ਮਹਿਕਮੇ ਦੇ ਮੰਤਰੀ ਆ, ਇਮਾਨਦਾਰ ਨੇਤਾ, ਉਹ ਗਏ ਆ ਕੈਨੇਡਾ, ਪਰ ਇਹ ਮੁਕੰਮਲ ਪਰਮਿਸ਼ਨ ਲੈ ਕੇ ਗਏ ਆ, ਪੂਰੀ ਇਜਾਜ਼ਤ ਲੈ ਕੇ, ਨਿਯਮਾਂ ਦੇ ਮੁਤਾਬਕ ਇਹ ਇਜਾਜ਼ਤ ਲੈ ਕੇ ਗਏ ਆ ਤੇ ਕੈਨੇਡਾ ਪਹੁੰਚ ਗਏ। ਇਹਨਾਂ ਦੇ ਭਤੀਜੇ ਦਾ ਵਿਆਹ ਹੈਗਾ, ਹਰਮੀਤ ਸਿੰਘ ਖੁੱਡੀਆਂ ਜਿਹੜਾ ਕਿ ਇਹਨਾਂ ਦਾ ਭਰਾ ਛੋਟਾ, ਤੇ ਉਹਦੇ ਪੁੱਤ ਦਾ ਵਿਆਹ ਹੈਗਾ, ਇਸ ਕਰਕੇ ਪੁੱਤ ਦੇ ਵਿਆਹ ਦੇ ਵਿੱਚ ਸ਼ਾਮਲ ਹੋਣ ਵਾਸਤੇ ਗਏ ਆ, ਯਾਨੀ ਕਿ ਆਪਦੇ ਭਤੀਜੇ ਦੇ ਵਿਆਹ 'ਚ ਸ਼ਾਮਲ ਹੋਣ ਵਾਸਤੇ ਗਏ ਆ। ਤੇ ਸਤੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੇ ਵਾਪਸ ਆ ਜਾਣਾ।
ਜੀ ਟਹਿਣਾ ਸਾਹਿਬ ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ Punjab ਦੀ ਜਵਾਨੀ ਦੀ। ਕਹਿੰਦੇ Punjab ਦੀ ਜਵਾਨੀ ਨੂੰ ਬਾਹਰਲੇ ਦੇਸ਼ ਦਾ ਜਨੂੰਨ ਜਿਹੜਾ ਉਹ ਪਹਿਲਾਂ ਨਾਲੋਂ ਘਟਿਆ ਹੈ ਜੀ ਅੱਗੇ ਨਾਲੋਂ?
ਦੇਖੋ ਜੀ, ਇਹ ਨਾ ਵਕਤੀ ਤੌਰ ਦੇ ਉੱਤੇ ਘਟਿਆ ਮਜਬੂਰੀ ਦੇ ਵਿੱਚ, ਇਹਦਾ ਮਤਲਬ ਇਹ ਬਿਲਕੁਲ ਨੀਗਾ ਵੀ ਭਾਈ Punjab ਦੀ ਜਵਾਨੀ ਨੇ ਬਾਹਰ ਜਾਣਾ ਬੰਦ ਕਰਤਾ ਜਾਂ Punjab ਦੇ ਵਿੱਚ ਹੀ ਰੁਜ਼ਗਾਰ ਇੰਨਾ ਪੈਦਾ ਹੋ ਗਿਆ ਵੀ ਭਾਈ ਹੁਣ ਬਾਹਰ ਜਾਣ ਦੀ ਲੋੜ ਹੀ ਨਹੀਂ। ਐਦਾਂ ਦੀ ਕੋਈ ਗੱਲ ਨਹੀਂ ਹੈ, ਐਵੇਂ ਆਪਾਂ ਨੂੰ ਫੀਲਿੰਗ ਇਹਦੀ ਨਹੀਂ ਚੱਕਣੀ ਚਾਹੀਦੀ। ਹਾਂ, ਇੰਨੀ ਜਾਣਕਾਰੀ ਜ਼ਰੂਰ ਮਿਲੀ ਹੈ ਵੀ ਕੈਨੇਡਾ ਦੀ ਸਰਕਾਰ ਨੇ ਜਿਹੜੀਆਂ ਸਖਤੀਆਂ ਵਰਤ ਦਿੱਤੀਆਂ, ਉਹਨਾਂ ਸਖਤੀਆਂ ਤੋਂ ਬਾਅਦ ਜਿਹੜੀ Punjab ਦਾ ਯੂਥ ਆ ਉਹਨਾਂ ਲਈ ਥੋੜ੍ਹਾ ਜਿਹਾ ਔਖਾ ਹੋ ਗਿਆ ਤੇ ਇਸ ਕਰਕੇ ਉਹ ਹੁਣ ਵੱਧ ਪੜ੍ਹਾਈ ਕਰਕੇ ਹੀ ਬਾਹਰ ਜਾ ਸਕਣਗੇ।
ਕੈਨੇਡਾ ਦੇ ਵਿੱਚ ਹੁਣ ਤੱਕ ਕੀ ਹੁੰਦਾ ਸੀਗਾ ਵੀ 12ਵੀਂ ਕਲਾਸ ਕੀਤੀ ਮੁੰਡੇ ਜਾਂ ਕੁੜੀ ਨੇ, ਆਈਲੈਟਸ ਕੀਤੀ, ਜੇ ਕੁੜੀ ਨੇ ਆਈਲੈਟਸ ਕਰ ਲਈ, ਮੁੰਡੇ ਵਾਲਿਆਂ ਨੇ ਪੈਸੇ ਲਾ ਤੇ ਦੋਵਾਂ ਦਾ ਵਿਆਹ ਝੂਠਾ ਜਾਂ ਸੱਚਾ ਕਰਤਾ, ਕੁੜੀ ਨੇ ਜਾ ਕੇ ਸਪਾਊਸ ਨੂੰ ਬੁਲਾ ਲਿਆ ਜਾਂ ਮੁੰਡੇ ਨੇ ਬਾਹਰ ਜਾ ਕੇ ਸਪਾਊਸ ਨੂੰ ਕੁੜੀ ਨੂੰ ਸੱਦ ਲਿਆ। ਚਲੋ ਬਹਾਨੇ ਨਾਲ, ਪੜ੍ਹਾਈ ਦੇ ਬਹਾਨੇ, ਮੈਂ ਕਹਿੰਦਾ ਹੁੰਨਾ ਪੜ੍ਹਾਈ ਦੇ ਬਹਾਨੇ ਦੋ ਜਣੇ ਨਿਕਲ ਗਏ ਬਾਹਰ, ਦੋ ਜਣੇ ਚਲੇ ਗਏ। ਉਹਦੇ ਵਿੱਚੋਂ ਕਈ ਉੱਥੇ ਜਾ ਕੇ ਵਿਆਹ ਦੇ ਵਿੱਚ ਰਹਿੰਦੇ ਸੀ, ਬਹੁਤੇ ਵਿਆਹ ਅੱਡੋ ਅੱਡ ਕਿਤੇ ਹੋਰ ਹੋ ਜਾਂਦੇ ਸੀ। ਚਲੋ ਇਹ ਉਹਨਾਂ ਦਾ ਕੰਮ ਸੀਗਾ। ਹੁਣ ਕੈਨੇਡਾ ਦੀ ਸਰਕਾਰ ਨੇ ਗੱਲ ਕਹਿਤੀ ਵੀ 12ਵੀਂ ਪਾਸ ਆਪਣੇ ਸਪਾਊਸ ਨੂੰ ਨਹੀਂ ਬੁਲਾ ਸਕੋ। ਜੇ ਕਿਸੇ ਨੇ ਪਲੱਸ 2 ਕੀਤੀ ਆ ਤੇ ਉਹ ਬਾਹਰ ਚਲਾ ਗਿਆ ਜਾਂ ਚਲੀ ਗਈ, ਤਾਂ ਉਹ ਆਪਣੇ ਸਪਾਊਸ ਨੂੰ India ਦੇ ਵਿੱਚੋਂ ਜਾਂ ਕਿਸੇ ਵੀ ਹੋਰ ਦੇਸ਼ ਦੇ ਵਿੱਚੋਂ ਨਹੀਂ ਬੁਲਾ ਸਕੋ। ਜੇ ਤੁਸੀਂ ਸਪਾਊਸ ਨੂੰ ਬੁਲਾਉਣਾ, ਆਪਦੇ ਜੀਵਨ ਸਾਥੀ ਨੂੰ ਬੁਲਾਉਣਾ, ਮੁੰਡੇ ਨੂੰ ਜਾਂ ਕੁੜੀ ਨੂੰ, ਤਾਂ ਫਿਰ ਤੁਹਾਨੂੰ ਗ੍ਰੈਜੂਏਟ ਹੋਣਾ ਪਊਗਾ। ਗ੍ਰੈਜੂਏਟ ਕਰਕੇ ਗ੍ਰੈਜੂਏਸ਼ਨ ਵਾਲੇ ਨੂੰ ਹੀ ਮੌਕਾ ਮਿਲੂਗਾ ਇਹ। ਇਸ ਕਰਕੇ Punjab ਦੀ ਜਵਾਨੀ ਜਿਹੜੀ ਕਿ 12ਵੀਂ ਕਰਕੇ ਜਾ ਰਹੀ ਸੀ ਜਾਂ ਜਾਣਾ ਚਾਹੁੰਦੀ ਸੀ, ਉਹਨੂੰ ਹੁਣ 3 ਸਾਲ ਇੱਥੇ ਹੋਰ ਪੜ੍ਹਾਈ ਕਰਨੀ ਪਊਗੀ, ਉਹਨੂੰ ਗ੍ਰੈਜੂਏਸ਼ਨ ਕਰਨੀ ਪਊਗੀ। ਤੇ ਲੰਮੇ ਸਮੇਂ ਬਾਅਦ ਇਹ ਹੁਣ Punjab ਦੇ ਵਿੱਚ ਦੇਖਣ ਨੂੰ ਮਿਲਿਆ ਕਿ Punjab ਦੇ ਜਿਹੜੇ ਕਾਲਜ ਨੇ ਉਹਨਾਂ ਦੇ ਵਿੱਚ ਡਿਗਰੀਆਂ ਹੋਣ ਲੱਗੀਆਂ। ਲੰਮੇ ਸਮੇਂ ਬਾਅਦ ਸੀਟਾਂ ਭਰੀਆਂ, ਕਿਉਂਕਿ ਮਜਬੂਰੀ 'ਚ ਭਰੀਆਂ, ਕੋਈ ਇਹ ਨਹੀਂ ਵੀ ਭਾਈ ਅਸੀਂ Punjab ਦੇ ਵਿੱਚ ਹੀ ਪੜ੍ਹਨਾ ਚਾਹੁੰਦੇ ਹਾਂ, ਇੱਥੇ ਹੀ ਰਹਿਣਾ ਚਾਹੁੰਦੇ ਹਾਂ, ਇੱਥੇ ਹੀ ਕਮਾਉਣਾ ਚਾਹੁੰਦੇ ਹਾਂ, ਇੱਥੇ ਹੀ ਖਾਣਾ ਚਾਹੁੰਦੇ ਹਾਂ, ਇੱਥੇ ਹੀ ਜੀਵਨ ਬਸਰ ਕਰਨਾ। ਇਹ ਹੈ ਜੀ ਕਿ ਹਾਲ ਆਪਾਂ 3 ਸਾਲ ਰੁਕ ਕੇ ਉਡਾਰੀ ਮਾਰਾਂਗੇ ਹੁਣ। ਸੋ ਇਸ ਕਰਕੇ ਜਿਹੜੇ ਹੁਣ ਕਾਲਜ ਖਾਲੀ ਹੋ ਗਏ ਸੀ, 50% ਦੇ ਨਾਲ ਵੀ ਸੀਟਾਂ ਨਹੀਂ ਸੀ ਭਰਦੀਆਂ, ਵੀ ਚਲੋ 50% ਅੰਕ ਹੋਣ ਉਹਦੇ ਕਰਕੇ ਵੀ ਨਹੀਂ ਭਰਦੀਆਂ ਸੀ। ਹੁਣ ਉਹ ਐਤਕੀ 60-60, 65-65, 70-70% ਆ ਜਿਹੜੀ, ਉਹ ਕਹਿੰਦੇ ਵੀ ਐਤਕੀ ਮੈਰਿਟ ਚਲੀ ਗਈ ਆ। ਸੋ ਐਤਕੀ ਕਾਲਜਾਂ ਦੀਆਂ ਸੀਟਾਂ ਫੁੱਲ ਹੋ ਗਈਆਂ। ਸੋ ਇਹ ਹੈ ਜੀ ਕਿ Punjab ਦੀ ਜਵਾਨੀ ਹੈ ਜਿਹੜੀ ਇਸ ਕਰਕੇ ਵੀ ਥੋੜ੍ਹੀ ਜਿਹੀ ਉਕਤਾ ਗਈ ਆ ਵੀ ਬਾਹਰਲੇ ਮੁਲਕ ਹੁਣ ਬਾਹਰਲੇ ਮੁਲਕ ਨਹੀਂ ਰਹਿ ਗਏ, ਕਰੋਨਾ ਤੋਂ ਬਾਅਦ ਤਾਂ ਬਿਲਕੁਲ ਵੀ ਨਹੀਂ ਰਹਿ ਗਏ। ਉੱਥੇ ਟੈਕਸ ਵੱਧ ਗਏ ਆ, ਕਿਰਾਏ ਵੱਧ ਗਏ ਆ, ਕੰਮ ਘੱਟ ਗਏ ਆ, ਗਰੋਸਰੀ ਮਹਿੰਗੀ ਹੋ ਗਈ ਆ, ਲੀੜਾ ਕੱਪੜਾ ਮਹਿੰਗਾ ਹੋ ਗਿਆ, ਪਾਸ ਮਹਿੰਗੇ ਹੋ ਗਏ ਆ, ਹਰ ਚੀਜ਼ ਮਹਿੰਗੀ ਹੋ ਗਈ ਆ, ਫੀਸਾਂ ਮਹਿੰਗੀਆਂ ਹੋ ਗਈਆਂ, ਠੀਕ ਆ। ਫਿਰ ਇਸ ਕਰਕੇ ਉਹਨਾਂ ਦੀ ਥੋੜ੍ਹੀ ਜਾਣ ਦੀ ਰੁਚੀ ਘਟੀ ਆ। ਹਾਲਾਂਕਿ ਉਮਰ ਦਾ ਜਿਹੜਾ ਪਹਿਰ ਹੁੰਦਾ 12ਵੀਂ ਕਲਾਸ, ਉਦੋਂ ਤਾਂ ਇਹ ਕਦੇ ਨੂੰ ਲੱਗਦਾ ਹੀ ਨਹੀਂ ਹੁੰਦਾ ਵੀ ਭਾਈ ਸਾਡਾ ਬਾਪੂ ਤੰਗ ਹੋ ਕੇ ਵੀ ਪੈਸੇ ਦਿੰਦਾ। ਅਗਲਾ ਕਹਿੰਦਾ ਲੈ 30 ਦੇਣਾ ਤਾਂ 35, ਫੇਰ ਕੀ ਫਰਕ ਪੈਂਦਾ ਬਾਪੂ ਨੂੰ, 35 ਦੇਣਾ ਤਾਂ 45 ਦੇ ਤਾਂ ਕੀ ਫਰਕ ਪੈਂਦਾ ਬਾਪੂ ਨੂੰ। ਪਰ ਕਈ ਕਾਰਨ ਆ ਜਿਹਦੇ ਕਰਕੇ Punjab ਦੀ ਜਵਾਨੀ ਵਕਤੀ ਤੌਰ ਦੇ ਉੱਤੇ ਕੈਨੇਡਾ ਜਾਂ ਹੋਰ ਦੇਸ਼ਾਂ ਦੇ ਵੱਲ ਜਾਣ ਤੋਂ ਰੁਕੀ ਆ। ਇੰਗਲੈਂਡ ਦੇ ਵਿੱਚ ਵੈਸੇ ਬਹੁਤ ਸਖਤ ਨਿਯਮ ਆ, ਆਸਟ੍ਰੇਲੀਆ ਵੈਸੇ ਹੀ ਜਣੇ ਖਣੇ ਨੂੰ ਵਾੜਦਾ ਨਹੀਂ, ਉੱਥੇ ਤਾਂ ਬਿਲਕੁਲ ਛਾਣਨਾ ਲੱਗਦਾ ਹੈਗਾ। ਸੋ ਇਸ ਕਰਕੇ ਥੋੜ੍ਹਾ ਜਿਹਾ ਰੁਝਾਨ ਘਟਿਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਇੱਕ ਬੜੀ ਦੁਖਦਾਇਕ ਖਬਰ ਵੀ ਸਾਹਮਣੇ ਆ ਰਹੀ ਹੈ, ਕਹਿੰਦੇ ਵੀਜ਼ਾ ਲੱਗਣ ਦੀ ਖੁਸ਼ੀ ਦੇ ਵਿੱਚ ਮੱਥਾ ਟੇਕਣ ਜਾ ਰਿਹਾ ਸੀ ਨੌਜਵਾਨ ਔਰ ਹਾਦਸੇ ਦੇ ਵਿੱਚ ਉਹਦੀ ਮੌਤ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ, ਇਹ ਬਹੁਤ ਦੁਖਦਾਈ ਖਬਰ ਆਈ ਆ ਤੇ ਇਹ ਦੁਖਦਾਈ ਖਬਰ ਆਈ ਹੈਗੀ ਜੀ amritsar ਦੇ ਗੋਲਡਨ ਗੇਟ ਦੇ ਵੱਲੋਂ। ਇੱਥੇ ਪਤਾ ਲੱਗਾ ਜੀ ਇੱਕ ਨੌਜਵਾਨ ਬੁਲਟ ਮੋਟਰਸਾਈਕਲ ਦੇ ਉੱਤੇ ਜਾ ਰਿਹਾ, ਕਿਉਂਕਿ ਉਹਦਾ ਵੀਜ਼ਾ ਲੱਗਾ, ਉਹ ਮੱਥਾ ਟੇਕਣ ਜਾ ਰਿਹਾ, ਖੁਸ਼ੀ ਦੇ ਵਿੱਚ ਬਾਬੇ ਦਾ ਸ਼ੁਕਰਾਨਾ ਕਰਨ ਵਾਸਤੇ ਉਹ ਜਾ ਰਿਹਾ।
ਉੱਥੇ ਮੋਟਰਸਾਈਕਲ ਦੇ ਵਿੱਚ ਕਿਸੇ ਨੇ ਕਾਰ ਦੀ ਟੱਕਰ ਮਾਰਤੀ ਜਾਂ ਪਤਾ ਨਹੀਂ ਮੌਕੇ ਦੇ ਉੱਤੇ ਕੀ ਘਟਨਾਕ੍ਰਮ ਵਾਪਰਿਆ ਹੋਊਗਾ, ਇਸ ਨੌਜਵਾਨ ਦੀ ਥਾਂ ਮੌਤ ਹੋ ਗਈ ਹੈ। ਇਸ ਨੌਜਵਾਨ ਦਾ New Zealand ਦਾ ਵੀਜ਼ਾ ਲੱਗਾ ਸੀ, ਇਹਨੇ 30 ਅਗਸਤ ਨੂੰ New Zealand ਦਾ ਜਹਾਜ਼ ਫੜਨਾ ਸੀ, ਪਰ ਉਸ ਤੋਂ ਪਹਿਲਾਂ ਇਹਦੀ ਮੌਤ ਹੋ ਗਈ ਹੈ ਤੇ ਪੂਰੇ ਪਰਿਵਾਰ ਦੇ ਵਿੱਚ ਜਿਹੜਾ ਦੁੱਖ ਦਾ ਪਹਾੜ ਟੁੱਟਿਆ, ਆਪਾਂ ਸਮਝ ਸਕਦੇ ਹਾਂ ਵੀ ਕੀ ਬਣਦਾ ਹੋਊਗਾ।
ਜੀ ਬਿਲਕੁਲ। ਟਹਿਣਾ ਸਾਹਿਬ, ਆਪਾਂ ਕੱਲ ਵੀ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਕਿ ਹੋ ਸਕਦਾ ਹੈ ਗਿੱਦੜਬਾਹਾ ਤੋਂ ਸੁਖਬੀਰ ਸਿੰਘ ਬਾਦਲ ਹੋਰੀ ਚੋਣ ਲੜਨ। ਇਸ ਮਾਮਲੇ ਦੇ ਵਿੱਚ ਕੋਈ ਅਪਡੇਟ ਆਈ ਹੈ ਜੀ ਨਵੀਂ?
ਦੇਖੋ ਜੀ, ਗੱਲ ਇਹ ਹੈ ਵੀ ਇਹਦੇ ਬਾਰੇ ਨਾ ਅੰਦਾਜ਼ੇ ਵੱਖੋ ਵੱਖਰੇ ਹੈਗੇ। ਜਿਵੇਂ ਆਪਾਂ ਕੱਲ ਵੀ ਗੱਲ ਕੀਤੀ ਸੀ ਵੀ ਅੰਦਾਜ਼ਿਆਂ ਦਾ ਕੋਈ ਮੂੰਹ ਸਿਰ ਤਾਂ ਨਹੀਂ ਆਪਾਂ ਫੜ ਸਕਦੇ, ਪਰ ਅੰਦਾਜ਼ੇ ਲੋਕਾਂ ਦੀਆਂ ਕਿਆਸ ਅਰਾਈਆਂ, ਲੋਕਾਂ ਦੇ ਚਸਕੇ, ਲੋਕਾਂ ਦੀ ਚੁਸਕੀ, ਇਹ ਸਾਰੀਆਂ ਗੱਲਾਂ ਹੈਗੀਆਂ। ਲੋਕ ਇਹ ਗੱਲ ਸੋਚਦੇ ਵੀ ਜੇਕਰ ਸੁਖਬੀਰ ਸਿੰਘ ਬਾਦਲ ਸੱਚੀ ਮੁੱਚੀ ਗਿੱਦੜਬਾਹੇ ਦੀ ਜ਼ਿਮਨੀ ਚੋਣ ਦੇ ਵਿੱਚ ਹਿੱਸਾ ਲੈਣਗੇ ਤਾਂ ਫਿਰ ਉਸ ਤੋਂ ਬਾਅਦ ਕੀ ਬਣੂਗਾ? ਕੀ ਸੱਚੀ ਮੁੱਚੀ ਸੁਖਬੀਰ ਸਿੰਘ ਬਾਦਲ ਜਿੱਤਣ ਦੇ ਸਮਰੱਥ ਹੋਣਗੇ? ਕੀ ਸੁਖਬੀਰ ਸਿੰਘ ਬਾਦਲ ਇਸ ਸੀਟ ਨੂੰ ਕੱਢ ਸਕਣਗੇ? ਕੀ ਸੁਖਬੀਰ ਸਿੰਘ ਬਾਦਲ ਦੇ ਲਈ ਇਸ ਸੀਟ ਤੋਂ ਚੋਣ ਲੜਨੀ ਬਹੁਤ ਜ਼ਰੂਰੀ ਹੈ? ਕੀ ਸੁਖਬੀਰ ਸਿੰਘ ਬਾਦਲ ਹੋਰੀ ਇਹ ਚਾਹੁੰਦੇ ਆ ਵੀ ਭਾਈ ਅਸੀਂ ਖੁੱਸਿਆ ਵਕਾਰ ਬਹਾਲ ਕਰ ਲਈਏ? ਕੀ ਇਹ ਸੀਟ ਉਹਨਾਂ ਦੇ ਨਾਲ ਜੁੜ ਜੂਗੀ ਪੱਕੇ ਤੌਰ ਦੇ ਉੱਤੇ ਵੀ ਭਾਈ ਇਹਨਾਂ ਨੇ ਇਹ ਸੀਟ ਕੱਢ ਲਈ ਆ? ਇਹ ਲੋਕਾਂ ਦੇ ਮਨ ਦੇ ਵਿੱਚ 100 ਕਿਸਮ ਦੇ ਵਿਚਾਰ ਹੈਗੇ ਆ। ਸੋ ਵੇਖਦੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਗੱਲ ਇਹ ਆ, ਕੋਈ ਇਹ ਗੱਲ ਕਹਿੰਦਾ ਜੀ ਕਿ ਅੰਮ੍ਰਿਤਾ ਵੜਿੰਗ ਜਿਹੜੇ ਉਹ ਕਾਂਗਰਸ ਦੇ ਉਮੀਦਵਾਰ ਹੋ ਸਕਦੇ ਆ, ਕੋਈ ਇਹ ਗੱਲ ਕਹਿੰਦਾ ਨਹੀਂ ਨਹੀਂ ਫਲਾਣੀਆਂ ਜਿਹੜੀਆਂ ਚੀਜ਼ਾਂ ਫਲਾਣਾ ਏਦਾਂ ਹੋ ਸਕਦਾ। ਸੋ ਵੇਖਦੇ ਕੀ ਬਣਦਾ। ਪਰ ਇਹ ਜੀ ਕਿ ਹਾਲੇ ਤੱਕ ਚੋਣਾਂ ਦਾ ਐਲਾਨ ਤਾਂ ਨਹੀਂ ਹੋਇਆ। ਉੱਦਾਂ ਵੈਸੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਆਪੋ ਆਪਣੇ ਤਰੀਕੇ ਦੇ ਨਾਲ ਅੰਦਰ ਖਾਤੇ ਯਤਨ ਸ਼ੁਰੂ ਕਰ ਦਿੱਤੇ ਗਏ ਆ। ਕਿਸੇ ਨੇ ਕਿਵੇਂ, ਕਿਸੇ ਨੇ ਕਿਵੇਂ ਆਪਦੇ ਯਤਨ ਸ਼ੁਰੂ ਕਰਤੇ ਆ। ਇਹ ਯਤਨ ਸ਼ੁਰੂ ਕਰਦੇ ਹੀ ਹੁੰਦੇ ਆ, ਯਤਨ ਹੁੰਦੇ ਰਹਿਣੇ ਆ। ਤੇ ਦੇਖ ਲਿਓ ਜਦੋਂ ਆਹ ਸੀਟਾਂ ਜਿਹੜੀ ਵੀ ਪਾਰਟੀ ਜਿੱਤੀ, ਉਸ ਤੋਂ ਬਾਅਦ ਕੋਈ ਨਾ ਕੋਈ ਟਿੰਡ ਚ ਕਾਨਾ ਹੋਰ ਪਾ ਕੇ ਬਹਿ ਜਾਊਗਾ। ਇਹੀ ਕੁਝ ਚੱਲਦਾ, ਇਹੀ ਕੁਝ ਚੱਲੀ ਜਾਣਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਕੋਲਕਾਤਾ ਦੀ, ਜੋ ਉੱਥੇ ਵਾਪਰਿਆ ਉਸ ਡਾਕਟਰ ਕੁੜੀ ਦੇ ਨਾਲ, ਸਾਰੀ ਦੁਨੀਆ ਦੇ ਵਿੱਚ ਇਹ ਖਬਰ ਜੰਗਲ ਦੀ ਅੱਗ ਦੀ ਤਰ੍ਹਾਂ ਫੈਲ ਗਈ ਔਰ ਬਹੁਤ ਮਾੜਾ ਹੋਇਆ। ਜਿੰਨਾ ਜ਼ਿਆਦਾ ਇਹਨੂੰ ਨਿੰਦਿਆ ਜਾਵੇ ਉਨਾ ਥੋੜਾ ਹੈ। ਪਰ ਕਹਿੰਦੇ ਕੋਲਕਾਤਾ 'ਚ ਜਬਰ ਜਨਾਹ ਤੇ ਕਤਲ ਦਾ ਸ਼ਿਕਾਰ ਜਿਹੜੀ ਕੁੜੀ ਹੋਈ ਹੈ, ਉਹਦੀ ਫੋਟੋ ਜਿਹਨੇ ਜਨਤਕ ਕੀਤੀ ਹੈ, ਉਹਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਜੀ।
ਹਾਂ ਬਿਲਕੁਲ ਜੀ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਬਈ ਕਿਸੇ ਦੀ ਫੋਟੋ ਏਦਾਂ ਜਨਤਕ ਤਾਂ ਨਹੀਂ ਕਰਨੀ ਚਾਹੀਦੀ, ਪਰ ਕਿਉਂਕਿ Bharat ਦੇ ਵਿੱਚ ਮੂਰਖਾਂ ਦੀ ਘਾਟ ਵੀ ਨਹੀਂ ਹੈ, ਵਿਊ ਲੈਣ ਦੇ ਚੱਕਰ ਦੇ ਵਿੱਚ ਜਾਂ ਹੋਰ ਵੱਖ-ਵੱਖ ਚੱਕਰਾਂ ਦੇ ਵਿੱਚ ਅਸੀਂ ਭੁੱਲ ਜਾਂਦੇ ਹਾਂ ਕਿ ਸਾਡੀਆਂ ਜ਼ਿੰਮੇਵਾਰੀਆਂ ਕਿਹੜੀਆਂ-ਕਿਹੜੀਆਂ। ਸੋ ਇਹ ਹੈ ਜੀ ਕਿ ਹੁਣ ਪਤਾ ਲੱਗਾ ਵੀ ਇੱਥੇ ਬਹੁਤ ਇਹ ਵੱਡੀ ਦੁਖਦਾਈ ਖਬਰ ਹੈ ਵੀ ਇਸ ਨੂੰ ਪਤਾ ਲੱਗਾ ਜੀ ਕਿ ਜਨਤਕ ਕਰ ਦਿੱਤਾ ਗਿਆ ਉਸ ਕੁੜੀ ਦੀ ਫੋਟੋ ਨੂੰ, ਉਸ ਟ੍ਰੇਨਿੰਗ ਡਾਕਟਰ ਦੀ ਫੋਟੋ ਨੂੰ ਜਿਹਦਾ ਜਬਰ ਜਨਾਹ ਕਰਕੇ ਕਤਲ ਕੀਤਾ ਗਿਆ।
ਤੇ ਪੁਲਿਸ ਦੇ ਵੱਲੋਂ ਉਸ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ, ਸਟੂਡੈਂਟ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹਨੇ ਇਹ ਫੋਟੋ ਵਾਇਰਲ ਕੀਤੀ ਸੀ। ਇਹ ਮੇਰਾ ਖਿਆਲ ਹੈ ਵੀ ਫੋਟੋ ਹੁਣ ਤੱਕ ਤਾਂ ਸਭ ਨੇ ਦੇਖ ਲਈ ਆ ਵੀ ਭਾਈ ਉਹ ਕੁੜੀ ਕੌਣ ਆ, ਕਿਹੋ ਜਿਹੀ ਆ, ਕਿੰਨੀ ਕੁ ਉਮਰ ਦੀ ਆ, ਕਿਹੋ ਜਿਹਾ ਚਿਹਰਾ ਮੋਹਰਾ ਉਹਦਾ ਹੈਗਾ। ਪਰ ਕੁਝ ਕੁ ਹੋਰ ਜਾਣਕਾਰੀਆਂ ਆਈਆਂ। ਇੱਕ ਤਾਂ ਇਹ ਹੈ ਵੀ ਪੂਰੇ Bharat ਦੇ ਰੈਜ਼ੀਡੈਂਟ ਡਾਕਟਰ ਨੇ ਜਿਹੜੇ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਇਸ ਗੱਲ ਦੇ ਉੱਤੇ ਸੁਰੱਖਿਆ ਦੇ ਲਈ ਵੀ ਸਾਡੀ ਸੁਰੱਖਿਆ ਹੋਵੇ, ਕਿਸੇ ਹੋਰ ਥਾਂ ਤੇ ਇਹੋ ਜਿਹਾ ਕੁਝ ਨਾ ਵਾਪਰੇ, ਤੇ ਸਰਕਾਰ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ, ਪ੍ਰਦਰਸ਼ਨ ਜਾਰੀ ਆ। ਦੂਜੀ ਗੱਲ ਇਹ ਹੈ ਕਿ ਜਿਹੜਾ ਡਾਕਟਰ ਸੰਦੀਪ ਘੋਸ਼, ਜਿਹੜਾ ਕਿ ਇੱਥੋਂ ਦੇ ਹਸਪਤਾਲ ਦਾ ਪ੍ਰਿੰਸੀਪਲ ਸੀ, ਉਹਨੂੰ ਹੁਣ ਸੀਬੀਆਈ ਨੇ ਗ੍ਰਿਫਤਾਰ ਕੀਤਾ ਤੇ ਸੀਬੀਆਈ ਨੇ ਕਿਹਾ ਜੀ ਕਿ ਉਹ ਸਾਡਾ ਪੜਤਾਲ ਦੇ ਵਿੱਚ ਸਹਿਯੋਗ ਨਹੀਂ ਦੇ ਰਿਹਾ। ਉਸ ਤੋਂ ਅਗਲੀ ਗੱਲ ਇੱਕ ਮਹੱਤਵਪੂਰਨ ਹੋਰ ਸਾਹਮਣੇ ਆਈ ਹੈ, ਉਹ ਇਹ ਹੈ ਜੀ ਕਿ ਇਹਦੀ ਅੰਗਲੀ ਸੰਗਲੀ ਅੰਦਰ ਖਾਤੇ ਇੰਨੇ ਵੱਡੇ ਪੱਧਰ ਤੇ ਮਜ਼ਬੂਤ ਆ ਵੀ ਇਹਨੂੰ ਬਹੁਤ ਵਾਰ ਇਸ ਪ੍ਰਿੰਸੀਪਲ ਦੀ ਕੁਰਸੀ ਤੋਂ ਲਾਂਭੇ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਉਸ ਕੁਰਸੀ ਤੇ ਟਿਕਿਆ ਰਿਹਾ। ਇੱਕ ਵਾਰ ਇਹਦੀ 2023 ਚ ਬਦਲੀ ਕੀਤੀ ਗਈ, ਪਰ ਇਹ 24 ਘੰਟੇ ਦੇ ਵਿੱਚ ਉਸੇ ਕੁਰਸੀ ਤੇ ਫੇਰ ਆ ਗਿਆ। ਫੇਰ ਬਦਲੀ ਕੀਤੀ ਗਈ, ਇਹ ਫੇਰ ਉੱਥੇ ਆ ਗਿਆ। ਫੇਰ ਪਤਾ ਲੱਗਾ ਜੀ ਇਹਦੇ ਖਿਲਾਫ ਇਨਕੁਆਰੀ ਹੋਈ ਤੇ ਜਿਹੜਾ ਸਿਹਤ ਵਿਭਾਗ ਦਾ ਅਧਿਕਾਰੀ ਆ, ਸੈਕਟਰੀ ਆ, ਉਹਨੂੰ ਆਪਣੇ ਹੁਕਮ ਵਾਪਸ ਲੈਣੇ ਪਏ। ਮੈਂ ਦਾਅਵੇ ਨਾਲ ਕਹਿੰਦਾ ਵੀ ਜੇਕਰ ਇਹਦੇ ਬਾਰੇ ਪੜਤਾਲ ਸਹੀ ਤਰੀਕੇ ਨਾਲ ਹੋ ਜਾਏ ਤਾਂ ਹੋ ਸਕਦਾ ਕਈ ਕੇਂਦਰੀ ਮੰਤਰੀ ਵੀ ਟੰਗੇ ਜਾਣ ਜੀ।
ਜੀ ਬਿਲਕੁਲ, ਪਰ ਮਸਲਾ ਇਹੀ ਹੈ ਨਾ ਟਹਿਣਾ ਸਾਹਿਬ ਕਿ ਪੜਤਾਲ ਕਰਨੀ ਕਿਹਨੇ ਹੈ, ਕਿਉਂਕਿ ਹਰ ਵਾਰ ਜਦੋਂ ਵੀ ਕੋਈ ਵੀ ਮੁੱਦਾ ਸਾਹਮਣੇ ਆਉਂਦਾ, ਲੋਕ ਪ੍ਰਦਰਸ਼ਨ ਕਰਦੇ ਨੇ, ਲੋਕ ਹਾਅ ਦਾ ਨਾਰਾ ਮਾਰਦੇ ਨੇ, ਲੋਕ ਜਿਹੜੇ ਨੇ ਉਹ ਇਨਸਾਫ ਦੀ ਮੰਗ ਕਰਦੇ ਨੇ, ਪਰ ਹੌਲੀ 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 ਗੱਲਾਂ ਜਿਹੜੀਆਂ ਨੇ ਉਹ ਮੱਠੀਆਂ ਪੈ ਜਾਂਦੀਆਂ ਨੇ ਤੇ ਜਿਹੜੇ ਹਾਲਾਤ ਨੇ ਉਹ ਜਿਉਂ ਦੇ ਤਿਉਂ ਹੀ ਰਹਿੰਦੇ ਨੇ, ਕੁਝ ਵੀ ਬਦਲਾਅ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ।
ਹਾਂ ਬਿਲਕੁਲ ਜੀ, ਕੋਈ ਵੀ ਬਦਲਾਅ ਨਜ਼ਰ ਨਹੀਂ ਆ ਰਿਹਾ। ਤੁਸੀਂ ਦੇਖੋ ਵੀ ਬਿਲਕਿਸ ਬਾਨੋ ਦੀ ਗੱਲ ਕਰ ਲਓ, ਤੁਸੀਂ ਉਹ ਨਿਰਭਇਆ ਵਾਲੀ ਗੱਲ ਕਰ ਲਓ, ਬੜਾ ਕੁਝ ਲੰਘੇ ਵੇਲੇ ਦੇ ਵਿੱਚ ਹੋਇਆ ਤੇ ਉਹਨਾਂ ਦਾ ਕੋਈ ਹੱਲ ਤਾਂ ਨਜ਼ਰ ਨਹੀਂ ਆਇਆ। ਤੇ ਇਸ ਮਸਲੇ ਦਾ ਕੋਈ ਹੱਲ, ਇਹ ਜਿਹੜਾ ਘਟਨਾਕ੍ਰਮ ਵਾਪਰ ਗਿਆ, ਜੋ ਇਹ ਕਤਲਕਾਂਡ, ਜੋ ਇਹ ਜਬਰ ਜਨਾਹ ਕਾਂਡ ਵਾਪਰਿਆ, ਇਹਦੇ ਵਿੱਚ ਕੋਈ ਢੁਕਵਾਂ ਹੱਲ ਤੇ ਇਹਦਾ ਕੀ ਨਿਕਲਦਾ ਇਹ ਸਮਾਂ ਦੱਸੂਗਾ। ਪਰ ਹਾਂ, ਇੰਨੀ ਗੱਲ ਜ਼ਰੂਰ ਆ ਵੀ ਜੇਕਰ Bharat ਦੇ ਵਿੱਚ ਮਿਸਾਲੀ ਸਜ਼ਾ ਮਿਲੇ ਵੀ ਭਾਈ ਬੰਦੇ ਨੇ ਗੁਨਾਹ ਕੀਤਾ ਤੇ ਉਹਨੂੰ ਐਸਾ ਟੰਗਿਆ ਜਾਵੇ ਜੇ 5-7 ਟੰਗੇ ਹੋਣ ਤਾਂ ਭਵਿੱਖ ਦੇ ਵਿੱਚ ਇਹ ਕੁਝ ਨਾ ਹੋਵੇ। ਪਰ ਇੱਥੇ ਸਜ਼ਾਵਾਂ ਵੀ ਇਹ ਡਰਾਮੇਬਾਜ਼ੀ ਹੁੰਦੀ ਆ। ਤੁਸੀਂ ਦੇਖਿਓ ਵੀ ਕਈ ਕਈ ਦਹਾਕੇ ਤੱਕ ਤਾਂ ਕੇਸ ਚੱਲੀ ਜਾਂਦਾ, ਉਦੋਂ ਤੱਕ ਅੱਧੇ ਗਵਾਹ ਮਰ ਜਾਂਦੇ ਆ, ਅੱਧੇ ਗਵਾਹ ਮੁੱਕਰ ਜਾਂਦੇ ਆ, ਬੰਦਾ ਬਰੀ ਵੀ ਹੋ ਜਾਂਦਾ ਕਈ ਵਾਰ। ਤੇ ਫੇਰ ਆਪਾਂ ਇਹ ਵੀ ਦੇਖਿਆ ਸੀ ਕੁਝ ਕੁ ਸਮਾਂ ਪਹਿਲਾਂ ਜਿਹੜੇ ਕਿ ਜਬਰ ਜਨਾਹ ਮਾਮਲੇ ਦੇ ਵਿੱਚ ਬੰਦੇ ਜੇਲ੍ਹ ਦੇ ਵਿੱਚੋਂ ਬਾਹਰ ਆਏ ਤੇ ਫੁੱਲਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਗਿਆ ਸੀ। ਇਹ Bharat ਦੇ ਵਿੱਚ ਡਰਾਮੇਬਾਜ਼ੀ ਚੱਲਦੀ ਹੈ।
ਬਿਲਕੁਲ ਸਹੀ। ਟਹਿਣਾ ਸਾਹਿਬ, ਝਾਰਖੰਡ ਦੇ ਫਿਰ ਸਾਬਕਾ ਮੁੱਖ ਮੰਤਰੀ ਸਾਹਿਬ ਭਾਜਪਾ ਦੇ ਵਿੱਚ ਜਾ ਰਹੇ ਨੇ, ਕਹਿੰਦੇ ਚਰਚੇ ਹੋਰ ਜ਼ਿਆਦਾ ਹੋਣ ਲੱਗ ਗਏ।
ਹਾਂ ਬਿਲਕੁਲ ਜੀ, ਦੇਖੋ ਚਰਚੇ ਹੋਈ ਜਾਂਦੇ ਆ, ਪਤਾ ਨਹੀਂ ਇਹ ਗੱਲ ਕਿਹੜੇ ਪਾਸੇ ਨੂੰ ਤਣ ਪੱਤਣ ਲੱਗਣੀ ਹੈ, ਪਰ ਉਦਾਂ ਤਾਂ ਆਪਾਂ ਨੇ ਵਰਗੇ ਤਾਂ ਸਧਾਰਨ ਲੋਕ ਹੈਰਾਨ ਹੋ ਸਕਦੇ ਆ ਵੀ ਆਹ ਦੇਖੋ ਜੀ ਕੀ ਕੀ ਬਣਿਆ ਪਿਆ, ਆਹ ਦੇਖੋ ਜੀ ਕੀ ਕੀ ਹੋਈ ਜਾਂਦਾ। ਦੇਸ਼ ਦੀ ਲੀਡਰਸ਼ਿਪ ਦਾ ਕਿਰਦਾਰ ਇੰਨਾ ਮਰ ਗਿਆ ਵੀ ਭਾਈ ਪਤਾ ਹੀ ਨਹੀਂ ਲੱਗਦਾ ਗਾ ਇਸ ਮਸਲੇ ਦੇ ਵਿੱਚ ਵੀ ਭਾਈ ਕਿਹਦੇ ਉੱਤੇ ਯਕੀਨ ਕਰੀਏ। ਜੇਕਰ ਇੱਕ ਸਾਬਕਾ ਸੀਐਮ ਇੱਦਾਂ ਦੂਜੀ ਪਾਰਟੀ ਦੇ ਵਿੱਚ ਜਾਣ ਬਾਰੇ ਸੋਚ ਸਕਦਾ, ਮੈਂ ਸੋਚ ਸਕਦਾ ਹੀ ਕਹਿਣਾ ਅਜੇ, ਤਾਂ ਫਿਰ ਦੇਖੋ ਜੀ ਬਾਕੀਆਂ ਦੇ ਉੱਤੇ ਅਸੀਂ ਕੀ ਯਕੀਨ ਕਰਾਂਗੇ? ਸੂਬੇ ਦੀ ਅਗਵਾਈ ਕਰਨ ਵਾਲਾ ਇਕਲੌਤਾ ਵਿਅਕਤੀ ਹੁੰਦਾ ਸੂਬੇ ਦਾ ਮੁੱਖ ਮੰਤਰੀ। ਜੇਕਰ ਉਹ ਇਹ ਗੱਲ ਕਹਿੰਦਾ ਕਿ ਭਾਈ ਮੇਰਾ ਪਾਰਟੀ 'ਚ ਸਨਮਾਨ ਨਹੀਂ ਹੋਇਆ ਤੇ ਮੇਰੇ ਨਾਲ ਧੋਖਾ ਹੋਇਆ, ਮੈਂ ਜਨ ਨਾਇਕ ਝਾਰਖੰਡ ਮੁਕਤੀ ਮੋਰਚਾ ਸੌਰੀ ਉਹ ਪਾਰਟੀ ਛੱਡ ਦਿੱਤੀ ਹੈ, ਤੇ ਫਿਰ ਬੰਦਾ ਕੀ ਕਹੂਗਾ ਵੀ ਭਾਈ ਯਕੀਨ ਕਿਹਦੇ ਉੱਤੇ ਕਰਗੇ ਜੀ?
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਉਧਰ ਜਦੋਂ ਮੌਸਮ ਦੀ ਗੱਲ ਕਰਦੇ ਹਾਂ ਜੀ, Punjab ਦਾ ਮੌਸਮ ਕਿਹੋ ਜਿਹਾ ਹੈ, ਕਿੰਨੀ ਕੁ ਤਬਦੀਲੀ ਆ ਗਈ ਹੈ ਜੀ ਮੌਸਮ 'ਚ?
ਦੇਖੋ ਜੀ, ਭਾਦੋਂ ਦਾ ਮਹੀਨਾ ਚੱਲਦਾ, ਅੱਜ 5 ਭਾਦੋਂ ਆ, ਤੇ 5 ਭਾਦੋਂ ਨੂੰ ਵੀ ਅੱਜ Punjab ਦੇ ਵਿੱਚ ਕੋਈ ਬਹੁਤੇ ਮੀਂਹ ਦੀ ਭਵਿੱਖਬਾਣੀ ਨਹੀਂ ਕੀਤੀ ਗਈ। ਲੰਘੇ ਕੱਲ 4 ਭਾਦੋਂ ਨੂੰ ਕੁਝ ਕੁ ਥਾਵਾਂ ਤੇ ਛਿੜਕਾ ਛੰਬਾ ਜਿਹਾ ਹੋਇਆ ਮਾੜਾ ਮੋਟਾ ਜਿਹਾ, ਪਰ ਇਹ ਮੀਂਹ ਕੋਈ ਇਦਾਂ ਦਾ ਮੀਂਹ ਨਹੀਂ ਵੀ ਆਪਾਂ ਕਹਿ ਦਈਏ ਵੀ ਕਮਾਲਾਂ ਕਰਤੀਆਂ ਸਾਉਣ ਭਾਦੋਂ ਵਾਲੀ ਝੜੀ ਲੱਗ ਗਈ ਆ। ਜਦੋਂ ਆਪਾਂ ਨਿੱਕੇ ਨਿੱਕੇ ਹੁੰਦੇ ਸੀ ਤੇ ਉਦੋਂ ਝੜੀਆਂ ਲੱਗਦੀਆਂ ਹੁੰਦੀਆਂ ਸੀ, ਅੱਜ ਕੱਲ੍ਹ ਤਾਂ ਵੈਸੇ ਲੜਾਈ ਝਗੜੇ ਵਾਲੀਆਂ ਝੜੀਆਂ ਲੱਗਦੀਆਂ, ਕੁਦਰਤ ਵਾਲੀਆਂ ਨਹੀਂ, ਮੀਂਹ ਵਾਲੀਆਂ ਨਹੀਂ ਝੜੀਆਂ ਲੱਗਦੀਆਂ। ਹਨੇਰੀਆਂ, ਕਾਲੀ ਬੋਲੀ ਹਨੇਰੀ ਜਿਵੇਂ ਆਉਂਦੀਆਂ ਹੁੰਦੀਆਂ ਸੀ, ਕਾਲੀਆਂ ਘਟਾਵਾਂ ਛਾਉਣੀਆਂ, ਉਹ ਕੁਝ ਹੈ ਨਹੀਂਗਾ ਹੁਣ। ਸੋ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 24 ਘੰਟਿਆਂ ਦੇ ਵਿੱਚ Punjab ਦੇ ਵਿੱਚ ਕੋਈ ਬਹੁਤੇ ਮੀਂਹ ਦੀ ਆਸ ਨਹੀਂ, ਜਿਵੇਂ ਕਿ ਆਪਾਂ ਅੰਦਾਜ਼ਾ ਲਾ ਲਈਏ। ਪਰ ਹਾਂ, ਇਹ ਹੋ ਸਕਦਾ ਵੀ ਜਿਵੇਂ ਇੱਥੇ ਮੀਂਹ ਪਿਆ ਮਾੜਾ ਮੋਟਾ ਜਿਹਾ ਤੇ ਇੱਕ ਪਿੰਡ ਛੱਡ ਕੇ ਮਾੜਾ ਮੋਟਾ ਜਿਹਾ ਕਿਤੇ ਹੋਰ ਸੜਕ ਭਿਉਂ ਜਾਂ ਮੀਂਹ ਪੈ ਜੇ, ਬਸ ਇਸ ਤਰੀਕੇ ਦੇ ਨਾਲ ਜਾਣਕਾਰੀ ਮਿਲੀ ਹੈ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ।